ਹਾਂ ਵੀ ਦੋਸਤੋ, ਅੱਜ ਕਰਨ ਲੱਗੇ ਆਪਾਂ ਹਰਨੀਆਂ ਦੀ। ਹਰਨੀਆ ਹੁੰਦਾ ਕੀ ਹੈ? ਹਰਨੀਆ ਕੀ ਹੁੰਦਾ ਹੈ? ਜਿਵੇਂ ਕਿ ਢਕੇ ਹੋਏ ਅੰਗ ਨੇ ਆਪਣੇ ਸਰੀਰ ਦੇ ਅੰਦਰ ਅੰਗ ਨੇ ਜਿਹੜੇ, ਉਹਨਾਂ ਦਾ ਕਿਸੇ ਮੋਰੀ ਰਾਹੀਂ ਜਾਂ ਕੁਦਰਤੀ ਮੋਰੀ ਰਾਹੀਂ ਜਾਂ ਕੋਈ ਗੈਰ ਕੁਦਰਤੀ ਮੋਰੀ ਰਾਹੀਂ ਕਹਿ ਲਓ ਵੀ ਆਪਣੇ ਆਪ ਬਾਹਰ ਨਿਕਲਣਾ, ਬਾਹਰ ਨਿਕਲ ਕੇ ਫਸ ਜਾਣਾ ਔਰ ਬਾਹਰ ਦਿਸਣਾ, ਉਸਨੂੰ ਕਹਿੰਦੇ ਆ ਹਰਨੀਆ। ਹਰਨੀਆ ਵੈਸੇ ਤਾਂ ਇਹ ਕਈ ਕਿਸਮ ਦਾ ਹੁੰਦਾ, ਘੱਟੋ ਘੱਟ 10-12 ਕਿਸਮਾਂ ਨੇ ਇਹਦੀਆਂ ਹਰਨੀਆਂ ਦੀਆਂ, ਪਰ ਆਪਾਂ ਇੱਥੇ ਗੱਲ ਕਰਦੇ ਹਾਂ ਸਿਰਫ ਫਸਿਆ ਹਰਨੀਆ, ਜਿਹਨੂੰ ਸਟਰੈਂਗੂਲੇਟਡ ਹਰਨੀਆ ਕਹਿੰਦੇ ਨੇ। ਕੀ ਹੁੰਦਾ? ਜਿਵੇਂ ਕੋਈ ਚੀਜ਼ ਕਿਸੇ ਆਂਤ ਦੇ ਵਿੱਚੋਂ ਜਾਂ ਕੋਈ ਇੱਦਾਂ ਕੋਈ ਹੋਰ ਚੀਜ਼, ਮਤਲਬ ਅੰਦਰਲਾ ਅੰਗ ਹੁੰਦਾ ਜਿਹੜਾ, ਉਹ ਆਪਣੇ ਕਿਸੇ ਮੋਰੀ ਰਾਹੀਂ ਜਾਂ ਕੁਦਰਤੀ ਵੈਸੇ ਜਿਵੇਂ ਸੁੱਜ ਕੇ ਬਾਹਰ ਨਿਕਲ ਆਉਂਦਾ, ਤਾਂ ਉਹਨੂੰ ਆਪਾਂ ਹਰਨੀਆ, ਫਸਿਆ ਹਰਨੀਆ ਕਹਿੰਦੇ ਨੇ। ਅਤੇ ਇਹਦੇ ਵਿੱਚ ਹੁੰਦਾ ਕੀ ਹੈ, ਜਿਹੜੇ ਆਪਣਾ ਸਿਸਟਮ ਆ ਉਹ ਹਿੱਲ ਜਾਂਦਾ। ਕਹਿਣ ਦਾ ਮਤਲਬ ਜਿਹੜਾ ਆਪਣਾ ਜ਼ਿੰਦਗੀ ਦਾ ਸਿਸਟਮ, ਬੋਡੀ ਦਾ ਸਿਸਟਮ ਆ, ਉਹ ਖਰਾਬ ਹੋ ਜਾਂਦਾ। ਉਹਦੇ ਨਾਲ ਕੀ ਹੁੰਦਾ, ਅਫਾਰਾ ਵੀ ਰਹਿਣ ਲੱਗ ਜਾਂਦਾ, ਕਬਜ਼।